ਥੱਲੇ ਵਾਲਾ ਫੜਿਓ। ਓ ਫੜੀ ਤਾਂ ਸਹੀ। ਫੜਿਓ।
ਧਣੀ ਸਾਹਿਬ, ਕੀ ਹੋ ਗਿਆ?
ਫੜ ਕੇ। ਛੱਡ ਦੇ, ਛੱਡ ਦੇ। ਪਹਿਲਵਾਨ ਆਏ।
ਲੈ, ਅੰਕਲ ਨਹੀਂ ਮੰਨਦਾ, ਅੰਕਲ ਨਹੀਂ ਮੰਨਦਾ। ਵਾਹ ਜੀ ਵਾਹ, ਵਾਹ ਜੀ ਵਾਹ। ਲੈ, ਪਰ ਅੰਕਲ, ਇਹ ਹੈਗਾ ਆ, ਇਹ ਹਜੇ 24 ਕਿਲੋ ਵਾਲਾ, ਜਿਹੜੇ ਆਪਾਂ ਹੁਣ ਲੈਣੇ ਉਹ 26 ਕਿਲੋ ਦੇ ਆ ਉਹ। ਹਾਂ, ਲੋ ਵੀ ਇੱਧਰ ਮਿਸਤਰੀ ਸਾਹਿਬ ਆਏ ਆ ਉੱਧਰ। ਏਦਾਂ ਲੱਗਣੇ ਸਿੱਧੇ। ਨੀਹਾਂ ਚ ਏਦਾਂ।
ਨਹੀਂ ਲੱਗਣੇ।
ਉਹ ਮਿਸਤਰੀ ਸਾਹਿਬ ਲੱਗੇ ਲਾਉਣ। ਆਹ ਦੇਖਿਓ, ਲਾਏ ਆ।
ਭਾਈ, ਇਹੋ ਕੰਮ ਹੀ ਕਰਦੇ ਆ।
ਉਹ ਲੱਗੇ, ਉਹ ਇਹ ਮਿਸਤਰੀ ਸਾਹਿਬ ਬਾਹਰ ਲਾਏ, ਬਾਹਰ। ਉਹ ਟਿਕਟੋਕ ਦੀ ਮਿਸਤਰੀ, ਟਿਕਟੋਕ ਦੀ ਆਈਡੀ ਬਣਾਈ ਮਿਸਤਰੀ ਸਾਹਿਬ ਨੇ, ਹੈਂ। ਲੈ ਓ ਜੀ, ਲੈ। ਲੈ ਤਾਂ ਭਾਜੀ ਮਿਸਤਰੀ ਟਿਕਟੋਕ ਦੀ। ਉਹ ਬੱਲੇ, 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 ਬੱਲੇ। ਅੱਛਾ, ਬਾਹਰ ਵੀ, ਬਾਹਰ ਤਾਂ ਲੱਗਦੇ ਹੀ ਇਹ ਆ ਨਾ।
ਉਹੀ ਕੰਮ ਹੀ ਕਰਦੇ ਆਏ ਆ।
ਹਾਂ, ਬਾਹਰ ਲੱਗਦੇ ਇਹ ਆ।
ਨਵੇਂ ਥੋੜ੍ਹਾ ਲਾਉਣੇ ਅਸੀਂ।
ਹਾਂ, ਨਹੀਂ, ਨਹੀਂ, ਬਹੁਤ ਵਧੀਆ ਜੀ।
ਪਤਾ ਨਹੀਂ ਕਿਹੜੇ ਮਿਸਤਰੀ ਲਾਉਂਦਾ ਸੀ ਕਿਤੇ।
ਹਾਂਜੀ।
ਇੱਥੇ ਮੇਰੇ ਤੋਂ ਹੀ ਕੰਮ ਕਰਦਾ ਸੀ, ਇੱਥੇ ਹੀ ਲੱਗਾ ਸੀ ਮੇਰੇ ਤੋਂ।
1000 ਦਾ 11 ਲੀਟਰ, 12 ਲੀਟਰ ਪੈ ਜੂ ਭਾਜੀ? ਨਹੀਂ ਪੈਣਾ ਨਾ, 11.5 ਪਾਉ। 11.5, 44 ਪੈ ਗਿਆ।
ਹੈਂ?
11.44।
11.44।
11.44, 11.44।
ਤੇ ਰੇਟ ਦੇਖ ਲਓ ਪੰਜਾਬ ਦੇ ਕਿੰਨੇ ਹਾਈ ਕੀਤੇ ਪਏ ਆ ਸਰਕਾਰਾਂ ਨੇ। ਤੇ ਇਹੀ ਜੇ ਆਪਾਂ ਹਿਮਾਚਲ ਚ ਪਾਉਂਦੇ ਤੇ ਆਪਾਂ ਨੂੰ ਇਹੀ 80, 81, 80, 81 ਰੁਪਏ ਪੈਣਾ ਸੀਗਾ, ਠੀਕ ਹੈ ਨਾ? 13-14 ਲੀਟਰ ਪੈਣਾ ਸੀਗਾ। ਤੇ ਬਾਕੀ ਚਲੋ।
ਲੋ ਵੀ ਆਪਾਂ ਤੇਲ ਪਵਾ ਕੇ ਪੰਪ ਤੋਂ ਨਿਕਲ ਗਏ ਆ। ਤੇ ਗੱਡੀ ਦੀ ਜਿਹੜੀ ਟੈਂਕੀ ਆ, ਉਹ ਤੁਹਾਨੂੰ ਆਹ ਦੇਖੋ, ਇੱਥੋਂ ਦਿਖਾਉਂਦਾ, ਇੱਕ ਮਿੰਟ, ਗੱਡੀ ਮੋੜ ਲਈਏ। ਇੱਧਰ ਅੱਗੇ ਨੂੰ ਗੱਡੀ ਨੂੰ ਫੁੱਲ, ਆਹ ਦੇਖੋ, ਆਹ ਦੇ, ਆਹ ਲੈ ਅੱਧੀ ਟੈਂਕੀ ਹੋ ਗਈ, ਗੱਡੀ ਅੱਧੀ ਟੈਂਕੀ ਹੋ ਗਈ ਆ ਮਾਲਕੋ।
ਆਪਾਂ ਲੱਗੇ ਟੂਰ ਕੱਢਣ।
ਹਾਂਜੀ ਦੋਸਤੋ, ਲੋ ਵੀ ਆਪਾਂ ਅੱਜ ਦਾ ਟੂਰ ਹੈਗਾ ਆਪਣਾ ਸ਼ਹਿਰ ਜਲੰਧਰ ਦਾ। ਆਪਾਂ ਉੱਥੇ ਦੋ ਚਾਰ ਆਪਾਂ ਨੂੰ ਕੰਮ ਆ ਘਰ ਦੇ ਰਿਲੇਟਡ ਕੰਮ ਆ। ਤੇ ਪਹਿਲਾਂ ਜਾਣਾ ਬਿਜਲੀ ਦਾ ਬਿੱਲ ਪਤਾ ਕਰਨ, ਉਸ ਤੋਂ ਬਾਅਦ ਅਸੀਂ ਜਾਣਾ ਆ ਜਲੰਧਰ। ਤੇ ਕੱਲ੍ਹ ਨੂੰ ਕੰਮ ਸਟਾਰਟ ਪਲਾਟ 'ਚ। ਡਨ ਕੱਲ੍ਹ ਨੂੰ, ਕੱਲ੍ਹ ਨੂੰ ਡਨ ਭਾਜੀ।
ਤੁਹਾਨੂੰ ਅਪਡੇਟ ਮਿਲਦੀ ਰਹੂਗੀ।
ਹਾਂ, ਅਪਡੇਟ ਮਿਲਦੀ ਰਹੂਗੀ।
ਜੇ ਕਿਸੇ ਨੇ ਬਣਾਉਣੇ ਆ, ਘਰ ਬਣਾਉਣਾ ਤੇ ਜ਼ਰੂਰ ਦੇਖੀ ਜਾਣ ਕੀ ਸਾਨੂੰ ਸਸਤਾ ਮਿਲਿਆ,
ਕੀ ਮਹਿੰਗਾ ਮਿਲਿਆ, ਹਨਾ। ਘਰ ਆਪਾਂ ਦੱਸ ਕੇ ਸਾਰਾ ਬਣਾਵਾਂਗੇ, ਜਿੱਦਾਂ ਜਿੱਦਾਂ ਨਾ ਤਿਆਰ ਕਰਨਾ।
ਰੇਤਾ ਆਈ ਆ, ਬਲੋਕ।
ਹਾਂ, ਰੇਤਾ, ਬਜਰੀ, ਜੋ ਵੀ ਸਾਰਾ ਹੀ।
ਆਪਣਾ ਆਇਆ।
ਜਿਸ ਹਿਸਾਬ ਨਾਲ ਮੈਂ ਘਰ ਬਣਾਉਣ ਲੱਗਾ ਨਾ, ਤੁਸੀਂ ਸਾਰੇ ਜਣੇ ਦੇਖਿਓ, ਵਧੀਆ ਹੀ ਕਰਾਂਗੇ ਆਪਾਂ। ਆਹ ਦੇਖੋ ਕੋਠੀ ਕਿੰਨੀ ਘੈਂਟ ਹੈ ਬਣੀ, ਆਹ ਦੇਖੋ।
ਨਹੀਂ, ਵਧੀਆ ਅਪਡੇਟ ਦੇਵਾਂਗੇ।
ਜਮ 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 ਜਮ।
ਤੁਸੀਂ ਤਾਂ ਸਾਨੂੰ ਸਿਖਾਓਗੇ ਕਿਹੜੀ ਚੀਜ਼ ਸਸਤੀ ਲੱਗੀ, ਆਪਾਂ ਨੂੰ ਕਿੰਨਾ ਖਰਚਾ ਆਇਆ, ਸਾਰਾ ਦੱਸਾਂਗੇ।
ਭਾਈ ਕੋਠੀਆਂ ਬੜੀਆਂ ਸੋਹਣੀਆਂ ਇੱਧਰ ਯਾਰ, ਰੱਬਾ ਏਦਾਂ ਦਾ ਘਰ ਬਣਾ ਦੇ। ਇਹਦੇ ਤੇਰਾ ਕਿਹੜਾ ਬਿੱਲ ਆਉਣਾ।
ਓ ਲਾਓ ਭਗਵੰਤ ਮਾਨ ਨੂੰ ਥੱਲੇ ਲਾਓ।
ਓਏ ਹੋਏ ਹੋਏ, ਓਏ ਓਏ। ਹੈਂ, ਭਗਵੰਤ ਮਾਨ ਥੱਲੇ ਕਾਹਤੇ ਲਾਉਣਾ ਯਾਰ, ਬੰਦਾ ਵਧੀਆ ਆ, ਘੈਂਟ ਬੰਦਾ, ਹੀਰਾ ਬੰਦਾ, ਹੀਰਾ।
ਬਾਬਾ ਹੀਰਾ ਬੰਦਾ ਭਗਵੰਤ ਮਾਨ, ਦੇਖ ਲਾ, ਕੋਈ ਕਿਸੇ ਨੂੰ ਦੁੱਖ ਦਰਦ ਹੁੰਦਾ ਆ, ਜਿਹੜਾ ਬੰਦਾ ਚਲੋ ਫੇਮਸ ਲਾ ਲਓ ਹਨਾ, ਵਿਚਾਰਾ ਉਹਦੇ ਮਤਲਬ ਜਾਂਦਾ ਆ ਪਤਾ ਕਰਨ ਹਨਾ। ਸਿੰਗਰ ਆ, ਸਿੰਗਰਾਂ ਨਾਲ ਖੜਦਾ ਯਾਰ। ਆਪਾਂ ਲਈ ਤਾਂ ਵਧੀਆ ਹੀ ਆ ਬੰਦਾ, ਮਾੜਾ ਥੋੜੋ ਆ। ਭਗਵੰਤ ਮਾਨ ਵਧੀਆ ਘੈਂਟ ਬੰਦਾ ਜੀ, ਮਾੜਾ ਨਹੀਂ, ਬਹੁਤ ਵਧੀਆ।
ਉਹ ਤਾਂ ਟੀ-ਸ਼ਰਟ ਲਾਈ।
ਇੱਕ ਸਾਈਡ ਤੇ, ਪੋਲੀਟੀਸ਼ੀਅਨ ਇੱਕ ਸਾਈਡ ਤੇ, ਉਦਾਂ ਜਾਣੀ
ਉਦਾਂ ਘੈਂਟ ਬੰਦਾ।
ਇਨਸਾਨੀਅਤ ਇੱਕ ਪਾਸੇ।
ਇਨਸਾਨੀਅਤ ਦੇ
ਕੰਮ ਵੀ ਬਹੁਤ ਕਰਾਏ ਯਾਰ, ਬਹੁਤ ਕੰਮ ਕਰਾਏ ਉਹਨੇ। ਲੋ ਵੀ।
ਆਹ ਇੱਟਾਂ ਸੁੱਟੀਆਂ।
ਹਾਂਜੀ, ਹਾਂਜੀ, ਕਿੱਦਾਂ ਜੀ?
ਕਿੱਦਾਂ?
ਨੰਨੂ।
ਹਾਂਜੀ।
ਆ ਦੇਖੋ, ਤੂੰ ਕਹਿ ਹਾਂਜੀ, ਸਤਿ ਸ੍ਰੀ ਅਕਾਲ ਜੀ।
ਤੇਰੀ।
ਚਲੋ, ਨਹੀਂ ਨਹੀਂ, ਪਤਾ ਕੀ ਕਰੋ, ਤੁਸੀਂ ਇਹਦੇ ਚ ਬੋਲੋ, ਆ ਮਾਈਕ ਚ ਬੋਲੋ, ਆ ਮਾਈਕ ਚ।
ਹੈਲੋ ਕਰੋ।
ਹੈਲੋ ਬੋਲੋ, ਹੈਲੋ। ਹਾਂ, ਦਾਦੀ ਪੁੱਛੂਗੇ ਤੁਹਾਨੂੰ ਸਵਾਲ, ਠੀਕ ਹੈ? ਨਹੀਂ ਨਹੀਂ, ਉੱਥੇ ਖੜ ਕੇ, ਉੱਥੇ ਖੜ ਕੇ ਦਾਦੀ ਪੁੱਛੂਗੇ ਤੁਹਾਡੇ ਤੋਂ ਸਵਾਲ। ਦਾਦੀ, ਤੁਸੀਂ ਫੜੋ ਮਾਈਕ। ਦਾਦੀ ਨੂੰ ਮਾਈਕ ਫੜਾ ਦਿਓ। ਦਾਦੀ ਨੂੰ ਮਾਈਕ ਦੇ ਦਿਓ। ਇਹਨਾਂ ਨੂੰ ਪੁੱਛੋ, ਤੁਸੀਂ ਸਵਾਲ ਪੁੱਛੋ।
ਕਿੱਥੇ ਹੁੰਦੇ ਤੁਸੀਂ ਅੱਜ ਕੱਲ?
ਘਰ।
ਸਕੂਲੇ ਨਹੀਂ ਜਾਂਦੇ?
ਦਾਦਾ।
ਕਿਹੜੇ ਸਕੂਲ?
ਦੂਜੇ ਹੁਣ।
ਦੂਜਾ ਕਿਹੜਾ?
ਦੂਜੇ ਹੁਣ, ਪਾਪਾ ਵਾਲਾ।
ਭੋਪਰ ਵਾਲਾ?
ਹਾਂ।
ਅੱਛਾ, ਤੇ ਵਰਦੀ ਕਿਹੜੀ ਲੱਗੀ ਤੁਹਾਨੂੰ?
ਦੂਜੀ ਵਰਦੀ।
ਦੂਜੀ ਵਰਦੀ। ਅੱਛਾ, ਠੀਕ ਆ। ਤੁਹਾਨੂੰ ਸੈਂਡਲ ਬੂਟ ਕਿਹੜੇ ਪਾਉਂਦੇ ਹੁੰਦੇ ਆ? ਸ਼ੂਜ਼।
ਸ਼ੂਜ਼।
Shoes, shoes. ਨੰਨੂ, ਆਹ ਚਲਾਈਂ, ਨੰਨੂ ਚਲਾ ਕੇ।
ਨੰਨੂ, ਆ ਕੀ? ਮੰਮਾ ਇਹਨੂੰ ਪੁੱਛਿਆ ਕੀ ਆ? ਆਹ ਜਿਹੜਾ ਪਿਆ।
ਨੰਨੂ, ਆਹ ਕੀ ਆ? ਫੈਟਰਮੈਨ। ਫੈਟਰਮੈਨ, ਉਹ ਖੜਾ ਹੋ ਗਿਆ। ਨੰਨੂ, ਇਹਦੇ ਗੋਲੀ ਮਾਰੋ। ਉਹ ਪੁਰਾਣੇ।
ਨੰਨੂ ਨੂੰ ਆਹ ਦੇਖੋ ਜੀ, ਰਾਤ ਸਾਰੇ ਕਿੰਨੇ ਖਿਡੌਣੇ ਲੈ ਕੇ ਦਿੱਤੇ ਆ।
ਮੈਨੂੰ ਲੱਗਦਾ ਇਹ ਖਿਡੌਣੇ ਖਰੀਦਦਾ ਰਿਹਾ ਜਿੰਨਾ ਚਿਰ ਮੇਲੇ ਚ ਰਿਹਾ।
ਇੱਕ ਆਹ।
ਜਗਰਾਤੇ ਚ। ਹਨਾ ਨੰਨੂ? ਪਾਪਾ ਮੰਨੂ ਲਈ ਲੈ ਕੇ ਆਂਦਾ ਇੱਕ। ਆਹ ਕੀ ਆ ਨੰਨੂ? ਆਹ ਕੀ ਆਂਦੀ ਪਾਪਾ ਨੇ?
ਦਾਦੀ।
ਹੈਂ?
ਦਾਦੀ, ਇੱਕ ਵੱਡੀ।
ਨੰਨੂ, ਉਹ ਕੀ ਆ?
ਦੋ।
ਉਹ ਕੀ ਆ?
ਅੱਛਾ।
4।
ਇਹਦੇ ਉੱਪਰ ਪ੍ਰੀਤੀ ਆਹ ਲੱਗਾ ਸੀ ਤਾਂ ਇਹਦੇ ਇੱਥੇ।
ਨਹੀਂ ਨਹੀਂ, ਉਹ ਇੱਧਰ ਇਹ ਨਹੀਂ ਲੱਗਾ।
ਕਿੱਥੇ ਆ ਇਹ? ਇੱਥੇ ਲੱਗਾ?
5, 1, 2, 3, 4।
ਮਨੂ, ਉਹ ਕਿੱਥੇ ਗਿਆ? ਮਨੂ, ਉਹ ਕਿੱਥੇ ਗਿਆ? ਇਹਦੇ ਉੱਪਰਲਾ ਕਿੱਧਰ ਗਿਆ? ਲੱਭ ਕੇ ਲੈ ਕੇ ਆ।
ਆ ਦੇ।
ਨਹੀਂ, ਜਿਹਦੇ ਨਾਲ ਲੱਗਾ ਸੀ। ਜਾ ਲੈ ਕੇ ਆ, ਜਿਹਦੇ ਨਾਲ ਲੱਗਾ ਸੀ ਉਹ। ਲੈ ਕੇ ਆ ਜਿਹਦੇ ਨਾਲ ਲੱਗਾ ਸੀ।
ਮੇਰੇ ਕਾਲੇ ਚ ਤਾਂ ਨਹੀਂ ਹੁੰਦਾ।
ਨਹੀਂ ਨਹੀਂ, ਹੁਣੀ ਤਾਂ ਇੱਥੇ ਨਾਲ ਸੀ ਇਹਦੇ। ਮਨਵੀਰ, ਜਾ ਲੈ ਕੇ ਆ, ਉਹ ਖਰਾਬ ਹੋ ਜਾਣਾ। ਉਹ ਦੇ, ਉਹ ਵਾਓ, ਹਾਂ।
ਅੱਛਾ।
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 ਹੈ ਏਦਾਂ, ਅੱਛਾ। ਐਸੇ। ਇਹਨੂੰ ਆਪਾਂ ਦੋਨੇ ਖਿਡੌਣੇ ਵਾਲੀ ਇੱਕ ਦੁਕਾਨ ਨਾ ਪਾ ਲਈਏ?
ਨਹੀਂ।
ਨਹੀਂ?
ਨਹੀਂ।
ਤੇਰੇ ਕੰਮ ਆਉਂਦੇ ਰਿਹਾ ਕਰਨੇ, ਖਿਡੌਣੇ ਚਲਾਉਂਦਾ ਰਿਹਾ ਕਦੀ।
ਪਹਿਲਾਂ ਬੋਲ ਮੈਨੂੰ।
ਦੱਸ ਹੁਣ ਭਾਈ, ਸਤਿ ਸ਼੍ਰੀ ਅਕਾਲ।
ਕੀ ਕਰਦਾ ਸੀ ਬੋਲ?
ਦੂਜੇ ਭਾਜੀ ਆਏ ਸੀ।
ਕਿਹਨੇ ਮਾਰਿਆ?
ਉਹ ਤਾਂ ਦੂਜੇ ਭਾਜੀ ਆਏ ਸੀ।
ਹੈ? ਕਿਹਨੇ ਮਾਰਿਆ?
ਇਹਨੂੰ ਪੁੱਛੋ, ਲੱਤ ਅਫਸਰਾਂ ਵਾਂਗੂ ਪਤਾ ਕਿੱਦਾਂ ਰੱਖ ਕੇ ਬੈਠਾ ਇੱਕ ਦੂਜੇ ਦੇ ਲੱਤ। ਓਏ ਲੱਤਾਂ ਵੇਖੋ।
ਇਹ ਮੁੱਖ ਮਾਫੀ ਹੋ ਗਿਆ, ਮੁੱਖ।
ਇਹਦੀ ਲੱਤਾਂ ਨੂੰ ਕੀ ਹੋ ਗਿਆ?
ਓਏ ਜੋਗੀ ਥੋੜੇ ਆ।
ਯਾਰ ਯਾਰ, ਲੈ ਬਹਿ ਗਿਆ।
ਇਹ ਮੁੱਖ ਇਹ ਤਰਦਾ ਆ ਪਾਣੀ 'ਚ, ਤਰਦਾ ਤਰਦਾ ਪਾਣੀ 'ਚ ਇਦਾਂ ਜੋ ਤਰਨਾ ਆ।
ਮਨਵੀਰ ਕਿੱਥੇ ਆ?
ਜਦੋਂ ਤੁਰਨਾ ਆ ਉਸਲੇ ਇਦਾਂ ਆ, ਇਦਾਂ ਇਦਾਂ ਕੀ ਸੀ ਹੁੰਦਾ ਇਹ।
ਹਾਂਜੀ ਜੀ, ਅਸੀਂ ਚੱਲੇ ਆ ਹੁਣ, ਮਾੜਾ ਜਿਹਾ ਕੰਮ ਸੀਗਾ ਸਾਨੂੰ। ਹਾਂਜੀ, ਨਹੀਂ, ਜਾਲੀ ਵਾਲਾ ਨਹੀਂ, ਦੂਜਾ ਲਾਇਆ। ਲਾ ਦੋ ਬਾਈ ਜਿੰਦਾ।
ਮਨਵੀਰ ਜਿੰਦਾ ਲਾਊਗਾ।
ਲਾ ਦੋ ਵੀ। ਮਨਵੀਰ, ਕੀ ਹੋਇਆ ਤੈਨੂੰ? ਇੱਥੇ ਆਏ ਮੇਰੇ ਕੋਲ।
ਇਹ ਉਹੀ ਟਿਕਟ ਹੋ ਗਿਆ ਨਾ ਵਿਕਰਮ?
ਆਇਆ।
ਉਹੀ ਆ।
ਗੁੱਸੇ ਹੋਇਆ ਲੱਗਦਾ ਮੈਨੂੰ।
ਨਹੀਂ ਨਹੀਂ, ਮੈਂ ਉਹਨੂੰ ਬਿਠਾਤਾ ਹੀ ਆਰਾਮ ਨਾਲ ਥੱਲੇ। ਵਧੀਆ ਬੈਠਾ ਸੀ ਉਦਾਂ ਉਹ ਤੇ।
ਜਿਹੜੀ ਆਪਾਂ ਇਦਾਂ ਟਿਕਟ ਤੇ
ਹਾਂਜੀ।
ਥੱਲੇ ਕਿੱਥੇ ਬਹਿ ਗਿਆ ਇਹ?
ਉਹ ਥੱਲੇ ਬਹਿ ਗਿਆ ਆਰਾਮ ਨਾਲ, ਲੰਮਾ ਪੈ ਗਿਆ, ਲੰਮਾ ਪੈ ਗਿਆ।
ਉਹ ਮੰਮਾ ਦੇ
ਉਹਦੇ ਜਿਹੜੀ ਜਗ੍ਹਾ ਹੈਗੀ ਆ ਬਹਿਣ ਨੂੰ, ਉਹਦੇ ਲੱਤਾਂ ਆਰਾਮ ਨਾਲ ਸਿੱਧੀਆਂ ਕਰਕੇ ਬੈਠਾ।
ਇੱਕ ਮੈਂ ਸੀਟ ਵੀ ਅੱਗੇ ਨੂੰ ਕੀਤੀ ਆ।
ਟਾਸ ਲਾ ਕੇ ਉਹਦੇ ਨਾਲ, ਤਾਕੀ ਨਾਲ।
ਇਹਨੂੰ ਫੜ ਲੈਂਦੀ, ਹੁਣ ਮੈਂ ਕੋਈ ਛੋਟਾ ਹੈ।
ਮੰਮੀ ਨੇ ਅੱਜ ਮੁੰਡਾ ਦੂਜਾ।
ਮੈਂ ਨਾ ਇੱਥੇ ਨਾ ਇੱਕ ਦੋ ਛੋਟੀ ਜਿਹੀ ਫੱਟੀ ਜਿਹੀ ਬਣਾ ਕੇ ਆ।
ਭਾਜੀ ਹੁਣਾਂ ਨੇ ਰਾਤ ਜਗਰਾਤਾ ਦੇਖਿਆ।
ਹੁਣ ਜਗਰਾਤਾ ਸਾਨੂੰ
ਆਹ ਦੇਖੋ।
ਹੁਣ ਜ਼ਿਆਦਾ
ਅੱਗੇ ਵੀ ਆ।
ਹੁਣ ਨੀਂਦ ਆਈ ਆ, ਹੁਣ ਨੀਂਦ ਆਈ ਆ।
ਤੇ ਦੇਖੀ ਦਾ ਨਹੀਂ ਹੁੰਦਾ ਨਾ ਬੋਲੋ।
ਹਾਂ।
ਆਹ ਦੇਖੋ ਭਾਜੀ ਸੁੱਤੇ।
ਉੱਥੇ ਵੱਜੀ ਸੀ ਮੇਰੇ ਤੋਂ ਗੱਡੀ ਪ੍ਰੀਤ, ਆਹ ਰੋਡ ਤੇ।
ਰਾਤ ਸਾਰੀ ਜਗਰਾਤਾ ਦੇਖਿਆ ਸਾਰੀ, ਇੱਕ ਮਿੰਟ ਵੀ ਸੁੱਤੇ ਨਹੀਂ।
ਚੱਲ ਕੋਈ ਨਾ।
ਇਹ ਤਾਂ ਸਾਰੇ ਤੜਕੇ ਜਿਹੇ ਨੂੰ ਕੱਪੜੇ ਲਾਹ ਕੇ ਬਹਿ ਗਏ।
ਹਾਂਜੀ ਜੀ, ਵਿਕਰਮ ਹੁਣ ਚਲ ਗਏ ਆ ਬੈਂਕ ਦੇ ਵਿੱਚ, ਉਹਨਾਂ ਦਾ ਬੈਂਕ ਦੇ ਵਿੱਚ ਕੰਮ ਸੀਗਾ। ਉਹ ਲੱਡੀ ਭਾਜੀ ਆਉਂਦੇ ਆ। ਸੋ ਮੈਂ, ਮਨਵੀਰ ਤੇ ਸਾਡਾ ਨੰਨੂ ਮੰਨੂ, ਛੋਟੂ ਮੰਨੂ, ਛੋਟਾ ਕੋਟੂ ਮੋਟੂ, ਅਸੀਂ ਬੈਠੇ ਹੋਏ ਆ ਇੱਥੇ ਅੰਦਰ ਗੱਡੀ 'ਚ ਤੇ ਅਸੀਂ ਬਾਹਰ ਨਹੀਂ ਜਾ ਸਕਦੇ ਸੀ ਇਸ ਕਰਕੇ। ਤੇ ਸਾਡਾ ਜਿਹੜਾ ਸਨਵੀਰ ਆ, ਇਹ ਛੋਟਾ ਮੋਟਾ ਸੁੱਤਾ ਪਿਆ ਹਜੇ। ਤੇ ਅਸੀਂ ਜਲੰਧਰ ਆਏ ਹੋਏ ਆ। ਜਲੰਧਰ ਹੈਗੀ ਆ ਇੱਥੇ ਬੈਂਕ 'ਚ।
ਸਾਨੂੰ ਭੁੱਖ ਬਹੁਤ ਲੱਗੀ ਹੋਈ, ਮੈਨੂੰ ਤਾਂ ਮੰਮੀ ਨੂੰ। ਸਾਨੂੰ ਭੁੱਖ ਬਹੁਤ ਲੱਗੀ ਆ ਕਿਉਂਕਿ ਅਸੀਂ ਵਿਕਰਮ ਨੂੰ ਦੱਸਿਆ ਨਹੀਂ ਹੈਗਾ, ਅਸੀਂ ਰੋਟੀ ਵੀ ਨਹੀਂ ਖਾਧੀ ਕਿਉਂਕਿ ਟਾਈਮ ਬਹੁਤ ਥੋੜਾ ਸੀਗਾ, ਇਸ ਕਰਕੇ ਸਾਨੂੰ ਇੱਥੇ ਜਲਦੀ ਆਉਣਾ ਪਿਆ। ਤੇ ਵਿਕਰਮ ਨੂੰ ਅਸੀਂ ਇਹ ਨਹੀਂ ਦੱਸਿਆ ਕਿ ਅਸੀਂ ਰੋਟੀ ਨਹੀਂ ਖਾਧੀ, ਇਹਨਾਂ ਤਾਂ ਸਾਨੂੰ ਗਾਲਾਂ ਕੱਢਣ ਲੱਗ ਜਾਣੀਆਂ ਸੀ, ਤੁਸੀਂ ਰੋਟੀ ਨਹੀਂ ਖਾਧੀ, ਤੁਸੀਂ ਬਿਮਾਰ ਹੋ ਜਾਣਾ, ਇੱਦਾਂ ਉੱਦਾਂ ਜੇ ਉਹ। ਸੋ ਇਸ ਕਰਕੇ ਆਉਣ ਲੱਗੇ ਮੈਨੂੰ ਲੱਗਦਾ, ਉਹ ਦੇਖੋ ਸਾਹਮਣੇ ਬੈਂਕ 'ਚ ਆ। ਸੋ ਗਾਇਸ, ਆਂਦੇ ਪਏ ਆ, ਦੇਖਦੇ ਆ ਭਲਾ ਕੀ ਕਹਿੰਦੇ ਆ। ਭੰਗੜਾ ਹੀ ਪਾਈ ਜਾਣਾ, ਭੰਗੜਾ ਹੀ ਪਾਈ ਜਾਣਾ। ਉਹ ਦੇਖੋ ਗਾਇਸ, ਭੰਗੜਾ ਪਾਉਂਦੇ ਦੇਖੋ। ਇਹਨਾਂ ਦਾ ਹਾਲ ਔਖਾ ਹੀ ਆ।
ਪ੍ਰੀਤ, ਆ ਲੈ ਫੜ ਫੋਨ।
ਕੀ ਹੋਇਆ?
ਚਲਾ ਲਾ ਉਹ। ਇਸ ਟਾਈਮ।
ਇਸ ਟਾਈਮ ਸ਼ੁਕਰ ਹੈ ਕਿਤੇ। ਹਾਂਜੀ।
ਹਾਂਜੀ, ਡੈਡੀ ਖਾਦਾ ਮੈਂ।
ਕਿਹੜੀ ਖਾਣਾ?
ਜੀ ਡੈਡੀ ਬਾਬਾ ਬਾੜੀ।
ਇਹਨੂੰ ਨਾ ਮਤਲਬ ਹਰ ਇੱਕ ਚੀਜ਼ ਦਾ ਪਤਾ ਲੱਗ ਗਿਆ ਇਹਨੂੰ, ਹਰ ਇੱਕ ਚੀਜ਼ ਦਾ। ਜੈਲੀ ਖਾਂਦਾ ਮੈਂ, ਆਹ ਖਾਂਦਾ ਮੈਂ, ਉਹ ਖਾਂਦਾ ਮੈਂ। ਹੈ ਮਨਵੀਰ, ਕਹਿ ਦੇ, ਦੱਸ ਦੇ ਪੁੱਛ। ਤੂੰ ਕਹਿ ਹਾਜੀ, ਕਿੱਦਾਂ ਵੀ? ਕਹਿ ਦੇ ਹਾਜੀ। ਨੰਨੂ ਸਾਡਾ ਬਹੁਤ ਸੋਹਣਾ ਕਹਿੰਦਾ ਹੁੰਦਾ। ਨੰਨੂ ਕਹਿ ਦੇ, ਨੰਨੂ ਸਾਡਾ ਜਦੋਂ ਵਲੌਗ ਬਣਾਉਂਦਾ ਹੁੰਦਾ ਨਾ, ਨੰਨੂ ਕਰਦਾ ਹੁੰਦਾ ਹਾਜੀ।
ਬੋਲੋ ਨਹੀਂ ਤੁਸੀਂ।
ਬਾਜ ਮਾਰ ਫੇਰ।
ਚਾਚੂ ਏ! ਚਾਚੂ!
ਨਹੀਂ, ਮਨਵੀਰ, ਤੂੰ ਕੀ ਕਿਹਾ ਸੀਗਾ? ਬੱਬੇ।
ਓਏ।
ਨਹੀਂ, ਨਹੀਂ, ਓਏ ਨਹੀਂ ਕਹਿਣਾ। ਕਹੋ ਬੱਬੇ।
ਚਾਚੀ ਦੀਦੀ।
ਆਹ ਦੇਖੋ, ਹੁਣ ਤੰਗ ਲੱਗਾ ਕਰਨ। ਉਹ ਉਹਦੇ ਤੇ ਗੱਡੀ ਆਉਂਦੀ, ਗੱਡੀ ਆਉਂਦੀ, ਗੱਡੀ ਆਉਂਦੀ, ਗੱਡੀ ਆਉਂਦੀ। ਆ ਵੀ ਇੱਧਰੋਂ ਵੀ ਗੱਡੀ ਆਉਂਦੀ। ਉਹ ਗਈ ਗੱਡੀ। ਆਹ ਉਹਦੇ ਪਿੱਛੇ ਹਾਥੀ ਬਣਾਇਆ। ਉਹਦੇ ਗੱਡੀ ਪਿੱਛੇ ਹਾਥੀ ਬਣਾਇਆ। ਗਾਇਸ, ਮੈਨੂੰ 2-2.5 ਘੰਟੇ ਹੋ ਗਏ ਇੱਥੇ ਬੈਠੀ ਨੂੰ ਤੇ ਮੈਂ ਬਾਹਰ ਵੀ ਨਹੀਂ ਗਈ ਮਾੜਾ ਜਿਹਾ ਉੱਠ ਕੇ। ਤੇ ਅਸੀਂ ਥੋੜਾ ਜਿਹਾ ਸਾਡੇ ਜਿਹੜਾ ਸਨਵੀਰ ਆ, ਉਹਦੀ ਥੋੜੀ ਜਿਹੀ ਸ਼ਾਪਿੰਗ ਕਰਨੀ ਆ ਤੇ ਅਸੀਂ ਦੇਖਦੇ ਆ ਅਸੀਂ ਕੋਈ ਕੱਪੜੇ ਵਗੈਰਾ ਇਹਦੇ ਲੈਣ ਲਈ, ਤੇ ਫਿਰ ਆਪਾਂ ਕਰਦੇ ਆ ਆਪਾਂ ਤੁਹਾਡੇ ਨਾਲ ਗੱਲਬਾਤ ਤੇ ਆਪਾਂ ਤੁਹਾਨੂੰ ਸਾਰੇ ਸ਼ੋਅ ਕਰਾਵਾਂਗੇ। ਸੋ ਹੁਣ ਆਪਾਂ ਬੈਠੇ ਵੇਟ ਕਰਦੇ ਪਏ ਆ, ਬਾਬਾ ਜੀ ਸਾਡਾ ਕੰਮ ਕਰਾ ਦੇਵੇ ਜਿਹੜਾ ਕਰਨ ਵਾਲਾ। ਮਨਵੀਰ, ਉਹਨੂੰ ਨਾ ਤੰਗ ਕਰ।
ਮਨਵੀਰ, ਮੇਰੀ ਗੱਲ ਸੁਣ, ਆ ਜਾ, ਆ ਜਾ, ਸਾਰਿਆਂ ਨਾਲ ਗੱਲ ਕਰੀਏ, ਆ ਜਾ। ਮੇਰੀ ਗੱਲ ਸੁਣ। ਰੋ ਪਿਆ ਕਾਕਾ? ਨਹੀਂ, ਉਹਨੂੰ 2 ਮਿੰਟ ਰੋ ਲੈਣ ਦਿਆ ਕਰ, ਉਹਨੂੰ ਭੁੱਖ ਲੱਗ ਜਾਣ ਦੇ।
ਦੁੱਧ ਪੀਣਾ।
ਨਹੀਂ, ਉਹਨੇ ਏਦਾਂ ਨਹੀਂ ਦੁੱਧ ਪੀਣਾ, ਉਹਨੂੰ ਮੈਂ ਪਿਲਾ ਕੇ ਹਟੀ ਆ। ਮੈਨੂੰ ਕਹਿ ਸਾਰਿਆਂ ਨੂੰ। ਤੂੰ ਕਹਿ ਗਾਇਸ।
ਨਹੀਂ, ਹਾਂ, ਨਹੀਂ।
ਕੀ? ਹਾਏ ਰੱਬਾ। ਕਹਿ, ਤੂੰ ਕਹਿ ਗਾਇਸ।
ਨਹੀਂ,
ਤੂੰ ਕਹਿ ਗਾਇਸ, ਮੇਰੀ ਚੀਜੀ ਭੇਜੋ।
ਮੈਂ ਚੀਜੀ ਭੇਜੋ ਗਾਇਸ।
ਗਾਇਸ, ਤੁਹਾਨੂੰ ਮੈਂ ਦੱਸਤਾ, ਮੇਰੀ ਚੀਜੀ ਭੇਜੋ।
ਆਪੇ ਤੋਂ ਵੀ ਭੇਜੋ।
ਸਹੀ ਹੈ ਨਾ?
ਹਾਂਜੀ ਦੋਸਤੋ, I am born in famous boy and is famous boy too and
Yeah, yeah, yeah.
ਹਾਂਜੀ ਦੋਸਤੋ।
ਇਹ ਕੋਈ ਫੈਸਲਾ ਪਿਆ ਨਹੀਂ ਯਾਰ।
ਹਾਂਜੀ ਦੋਸਤੋ, ਕੀ ਹਾਲ ਚਾਲ ਜੀ ਸਾਰਿਆਂ ਦਾ? ਇੱਕ ਮਿੰਟ ਭਾਜੀ, ਸਾਰਿਆਂ ਦਾ ਕੀ ਹਾਲ ਚਾਲ ਆ ਜੀ? ਲੋ ਵੀ ਆਪਾਂ ਆਏ ਸੀ ਜਲੰਧਰ ਤੇ ਸਾਡਾ ਉਧਰੋਂ ਹੀ ਜਿਹੜਾ ਕੰਮ ਕਰਾਉਣਾ ਸੀ, ਉਹ ਬਾਬੇ ਦੀ ਮੇਹਰ ਨਾਲ ਸਫਲ ਹੋ ਗਿਆ ਆ। ਤੇ ਸੋ ਹੁਣ ਆਪਾਂ ਚੱਲੇ ਆ ਘਰੇ ਤੇ ਹੁਣ ਸਾਨੂੰ ਘਰੇ ਜਾਂਦੇ ਜਾਂਦੇ ਫਾਟਕ ਲੱਗਾ ਲੱਗਾ। ਅੰਕਲ, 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 ਇੱਕ ਮਿੰਟ, ਇੱਕ ਮਿੰਟ, ਅੰਕਲ, ਇੱਕ ਮਿੰਟ, ਅੰਕਲ, ਇੱਕ ਮਿੰਟ, ਇੱਕ ਮਿੰਟ, ਅੰਕਲ।
ਸਹੀ ਯਾਰ। ਆ ਜਲੇਬੀ ਆ ਗਈ ਆਪਾਂ।
ਔਖਾ ਹੀ ਆ ਤੁਹਾਡਾ।
ਕਹਿੰਦਾ ਭਾਈ ਲੰਘ ਜਾ।
ਭਾਈ ਕਹਿੰਦਾ ਮਨਵੀਰ ਬੈਠਾ ਨਾ ਗੱਡੀ 'ਚ ਹੈਗਾ ਉਹ।
ਟੈਨਸ਼ਨ ਨਹੀਂ ਲੈਣੀ।
ਲੈ ਜਾਓ ਕਹਿੰਦਾ ਸਿੱਧੀ। ਕਰ ਦਿਓ ਟੈਂਕੀ ਫੁੱਲ।
ਇਹ ਭਾਜੀ, ਉਹ ਕਹਿੰਦੇ ਜ਼ਿਆਦਾ ਹੀ ਤੱਤਾ ਮੁੰਡਾ, ਇਹਨੂੰ ਪਹਿਲਾਂ ਕੱਢੋ।
ਸੋ ਇਹ ਜਿਹੜੀ ਗੱਲ
ਆਪਣੀ ਗੱਡੀ ਕੱਢ ਲੈ, ਤੂੰ ਕਹੀ ਜਾਂਦਾ ਭਾਜੀ ਚੱਕ ਦੇ, ਚੱਕ ਦੇ।
ਮੁੰਡੇ ਨੇ ਲੈ ਲਓ ਲੈਣ।
ਸੋ ਸਾਨੂੰ ਫਿਰ ਉੱਧਰੋਂ ਪੈ ਗਿਆ ਇੱਕ ਕੰਮ। ਕੰਮ ਏਦਾਂ ਵੀ ਉਹ ਭਾਜੀ ਹੁਣਾਂ ਨੂੰ ਫੋਨ ਲੈ ਕੇ, ਭਾਜੀ ਇੱਕ ਮਿੰਟ ਗੱਲ ਤਾਂ ਕਰਨ ਦਿਓ। ਉਹ ਆਪਾਂ ਇੱਥੋਂ ਨਹੀਂ ਕੋਈ ਫਾਇਦਾ ਹੈਗਾ ਲੈਣ ਦਾ, ਉੱਧਰੋਂ ਲੈਂਦੇ ਆ। ਸੋ ਉੱਧਰ ਪੈ ਗਿਆ ਆਪਾਂ ਨੂੰ ਕੰਮ, ਆਪਾਂ ਦੇਖਣਾ ਹੁਣ ਫੋਨ ਐਂਡਰੋਇਡ ਨਵਾਂ। ਸੋ ਹੁਣ ਅਸੀਂ ਸੋਚਦੇ ਪਏ ਆ ਵੀ ਕਿਹੜੀ ਦੁਕਾਨ ਲੁੱਟੀਏ।
ਹਾਂ।
ਕਿਹੜੀ ਦੁਕਾਨ ਲੁੱਟਣੀ? ਕੋਈ ਦੇਖ ਲਿਓ ਜਿਹੜੀ ਦੁਕਾਨ ਲੁੱਟਣੀ।
ਲੈ ਦੇ ਨਾ ਆਈਸਕ੍ਰੀਮ ਲੈ।
ਆਈਸਕ੍ਰੀਮ ਬੜੀ ਹੈ।
ਅੱਛੀ ਪੂਰੀ।
ਉਹਨਾਂ ਕੋਲ ਹੀ।
ਹੁੰਦਾ ਆਈਸਕ੍ਰੀਮ।
ਕਿੱਥੇ ਗਿਆ ਡੈਡੀ ਤੇਰਾ?
ਕਿੱਥੇ?
ਮੈਂ ਪਾਵਾਂ ਇਹਦੇ?
ਨੰਨੂ ਲੱਗਾ ਇੱਕ ਆਈਸਕ੍ਰੀਮ ਖਾਣ।
ਕਿਉਂਕਿ ਮੇਰਾ ਮਾੜਾ ਮੂਡ ਫਿਰ ਸਾਫ਼ ਹੋਇਆ। ਆ ਕਟਿੰਗ ਵਧੀਆ ਲੱਗਦੀ ਆ ਮੇਰੇ ਵਾਲਾਂ ਤੇ ਏਦਾਂ ਵਾਲੇ। ਆਹ ਅੱਧਾ ਵਾਲੇ, ਆਹ ਵਾਲ ਤੋਂ ਅੱਧਾ ਵੀ ਸਹੀ ਲੱਗਦੇ ਜੇ ਅੱਧਾ ਅੱਧਾ ਆ ਜਾਣ ਵਾਲ।
ਨਹੀਂ, ਸੋਹਣੀ।
ਪਰ ਤੋਂ ਕਟਾ ਕੇ ਵਧੀਆ ਲੱਗਦੀ।
ਇੱਧਰ ਆ ਜੇ ਆਪਣੀ ਕਟਿੰਗ ਆਪ ਹੀ ਕਰਦੀ ਅਸੀਂ।
ਸਾਡਾ
ਭਾਜੀ ਨੇ ਆਪ ਹੀ ਵਾਲ ਕੱਟ ਲਏ ਰਾਤੀ ਕੈਂਚੀਆਂ ਮਾਰ ਕੇ।
ਹਾਂ, ਤਾਂ ਹੀ ਲੱਗਣ ਦਾ।
ਰੋਡਾ ਪੋਡਾ ਲੱਗਣ ਡਿਆ ਨਾ।
ਨਹੀਂ, ਇਹ ਰੋਡਾ ਪੋਡਾ ਕੌਣ ਪਾਤੋ, ਆਹਾ ਆਹਾ।
ਭਾਜੀ ਵੀ ਹੱਸਣ ਲੱਗ ਗਏ।
ਕਿੰਨੇ ਦੀ ਹੈ ਵੀਰ?
10 ਰੁਪਏ ਦੋ।
ਸਾਡੀ ਗੱਡੀ ਵਿੱਚ ਕੌਣ ਵਾਜੇਗਾ?
ਵੀਰੇ, ਕਿੰਨੇ ਦੀ? ਦਿਓ 10 ਰੁਪਏ। ਵੈਸੇ ਉੱਥੋਂ 20 ਰੁਪਏ ਦੀ ਲੈਂਦੀ ਆ ਨਾ।
ਮੈਂ ਕੀ
<laughs>
ਆ ਲੈ ਵੀਰੇ।
ਖਾਣੀ ਤੂੰ ਪ੍ਰੀਤ?
ਨਹੀਂ।
ਲੈ ਲਾ ਤੂੰ ਵੀ। ਲੈ ਲਓ ਸਾਰੇ, ਲੈ ਲਓ ਫੇ। ਭਾਜੀ ਯਾਰ ਤੇਰੇ ਹੋਰ ਤੇਰੇ, ਰੁਕ ਜਾ, ਗੱਲ ਸੁਣ। 1, 2, 5, 4 ਹੋਰ ਕਰ ਦੇ। Ice cream, ice cream, ice cream, ice cream, ice cream, ice cream.
10-10 ਰੁਪਏ, 10-10 ਰੁਪਏ।
10 ਰੁਪਏ ਦੀ, 10 ਰੁਪਏ ਦੀ ice cream, ice cream, ice cream.
ਲੈ ਲਓ, ਲੈ ਲਓ ਭਾਈ, ਲੁੱਟ ਲਓ ਭਾਈ, ਲੁੱਟ ਲਓ।
ਆਇਓ, ਆਇਓ, ਆਇਓ।
ਏਦਾਂ ਵੇਚਣ ਵਾਲਾ ਘੱਟ ਤੇ ਲੁੱਟਣ ਵਾਲਾ ਜ਼ਿਆਦਾ ਲੱਗਦਾ।
Ice cream, ice cream, ice cream, ice cream. Uncle, ice cream.
ਯਾਰ ਉਸਤਾਦ, ਇੱਕ ਚਾਕਲੇਟ ਇਕੱਲੀ ਦੇ ਦੂੰਗਾ।
ਮੂੰਹ ਘੁਮਾ ਲਿਆ। ਆਈਸਕ੍ਰੀਮ ਲਓ, ਆਈਸਕ੍ਰੀਮ। ਆਇਓ ਭਾਈ, ਆਇਓ ਭਾਈ, ਆਈਸਕ੍ਰੀਮ।
ਹੋ ਗਈਆਂ ਪੂਰੀਆਂ?
ਵਿਚਾਰਾ ਮੁੰਡਾ ਵੀ
ਮੰਮੀ ਫੜਨ ਦੇ, ਮੈਂ ਪੈਸੇ ਫੜਾ ਤੇ।
ਮੇਰੀ ਗੱਲ ਸੁਣ, ਲੈ ਲੈ, ਮੈਂ ਚਾਕਲੇਟ ਫਲੇਵਰ ਕੱਲਾ ਲੈਣਾ।
ਬੰਬੇ ਆਇਆ।
ਕੱਲਾ ਚਾਕਲੇਟ ਫਲੇਵਰ ਹੈਗਾ?
ਬੰਬੇ ਆਇਆ।
ਕੱਲਾ ਚਾਕਲੇਟ ਫਲੇਵਰ ਹੈਗਾ? ਉਹ ਦੇ ਦੇ। ਥੋੜਾ ਨੱਪ ਦੇ ਯਾਰ। ਨੰਨੂ, ਕਿੱਦਾਂ ਫਿਰ? ਠੀਕ ਹੈ?
ਕਹਿੰਦਾ ਬੰਬੇ ਆ।
ਸਾਰੀ ਦਿਹਾੜੀ ਸਾਡਾ ਲੱਗਾ ਨਹੀਂ ਟਾਈਮ।
ਗੰਜਿਆ ਕੱਢ ਲਾ ਕਾਲਾ।
ਕੰਮ ਬਹੁਤ ਸੀ ਅੱਜ। ਤੇ ਇਸ ਕਰਕੇ ਸਾਡੇ ਕੋਲ ਤਾਂ ਅੱਜ ਰੋਟੀ ਵੀ ਨਹੀਂ ਖਾ ਹੋਈ।
ਆਈਸਕ੍ਰੀਮ ਖਾ ਲਈ ਹੈ ਨਾ? ਠੀਕ ਹੈ।
ਅਸੀਂ ਕਿਹਾ ਚਲੋ ਹੁਣ ਰੋਟੀ ਘਰੇ ਜਾ ਕੇ ਖਾਂਦੇ ਆ ਤੇ ਥੋੜ੍ਹੀ ਥੋੜ੍ਹੀ ਆਈਸਕ੍ਰੀਮ ਖਾਂਦੇ ਆ।
ਅੱਛਾ।
ਤੇ ਆਪਾਂ ਕਰਾਈ ਹੁਣ ਆਈਸਕ੍ਰੀਮ, ਸਾਰਿਆਂ ਨੇ ਖਾਧੀ ਆਪਾਂ।
ਅੱਛਾ।
Enjoy. Ice cream party.
ਜੇ ਤੁਹਾਨੂੰ ਵੀ ਚਾਹੀਦੀ ਹੋਊਗੀ ਦੋਸਤੋ, ਸਾਡੇ ਕੋਲ ਲੈ
ਇੱਕ ਨਾ ਗੱਲ ਦੱਸੀਏ ਤੁਹਾਨੂੰ ਸਾਰਿਆਂ ਨੂੰ, ਸਾਡੇ ਇਕੱਠੇ ਹੁੰਦੇ ਦੇਖ ਕੇ ਨਾ ਥੋੜੇ ਜਿਹੇ ਸਾਡੇ ਆਪਣੇ ਬਹੁਤ ਮੱਚਦੇ ਆ।
ਹਾਂ ਹਾਂ।
ਅੱਗ ਬਹੁਤ ਲੱਗਦੀ ਤੇ ਸਾਨੂੰ ਨਾ ਇਕੱਠੇ ਹੁੰਦੇ ਦੇਖ ਕੇ ਥੋੜੇ ਬਹੁਤ ਸਾਡੇ ਆਪਣੇ ਬਹੁਤ ਮੱਚਦੇ ਆ। ਅਸੀਂ ਤਾਂ ਅੱਧੇ ਹੀ ਮਚਾਵਾਂਗੇ।
ਆ ਮੈਨੂੰ ਲੱਗਦਾ ਦੁਸਹਿਰੇ ਲਈ ਤਿਆਰ ਹੁੰਦਾ ਇੱਥੇ, ਹਨਾ?
ਅੱਧੇ ਹੀ ਮਚਾਵਾਂਗੇ।
ਆਹੋ, ਆਹੋ, ਦੁਸਹਿਰਾ।
ਘੁੰਮਦੇ ਫਿਰਦੇ ਜਾਵਾਂਗੇ ਤੇ ਰੌਣਕਾਂ ਲਾਈ
ਆਪਾਂ ਇਹ ਕੁੜੀ ਦੇ ਵਿਆਹ ਆ ਇੱਧਰ ਵੀ, ਇੱਥੇ ਵਿੱਚ ਜਾ ਕੇ ਦੁਸਹਿਰਾ ਲੱਗਦਾ ਉਹ ਉੱਥੇ ਪਿੱਛੇ।
ਸਾਰੇ ਬੋਲੋ ਜੀ, ਬੋਲੋ।
ਨਹੀਂ।
ਜੈ ਬਾਬੇ ਦੀ।
ਉਹ ਆ ਆਇਆ।
ਸਾਰੇ ਬੋਲੋ।
ਆ ਗਲੀ ਆ ਗਿਆ।
ਉੱਚੀ ਬੋਲੋ।
ਜੀ ਭਾਜੀ ਹੁਣੀ ਚੱਲ ਚੁੱਕੇ ਨੇ ਅੰਦਰ ਫੋਨ ਲੈਣ ਤੇ ਅਸੀਂ ਤਾਂ ਮੈਂ ਤੇ ਮੰਮਾ ਬੈਠੇ ਹੋਏ। ਤੁਹਾਨੂੰ ਪਤਾ ਮੇਰੀ ਡਿਊਟੀ ਅੰਦਰ ਹੀ ਹੁੰਦੀ ਆ ਬੈਠਣ ਦੀ।
ਬਾਹਰ ਨਿਕਲਣਾ ਤੂੰ।
ਮੇਰੀ ਬਾਹਰ ਡਿਊਟੀ ਨਹੀਂ ਹੈਗੀ, ਮੇਰੀ ਅੰਦਰ ਹੀ ਬੈਠਣ ਦੀ ਡਿਊਟੀ ਆ। ਤੇ ਜਦੋਂ ਕੋਈ ਮੇਰਾ ਕੰਮ ਹੁੰਦਾ ਜਾਂ ਮੇਰੇ ਨਿਆਣਿਆਂ ਦਾ ਕੰਮ ਹੁੰਦਾ, ਬਸ ਉਦੋਂ ਮੈਂ ਜਾਣਾ ਬਾਹਰ, ਅਵਲ ਨਹੀਂ।
ਫੇਰ ਜਾਣਾ। ਸਹੀ ਸਹੀ ਗੱਲ ਆ।
ਹਨਾ ਅੰਮਾ?
ਆਹੋ, ਮਨਵੀਰ ਦੇ ਕੱਪੜੇ ਕਿੱਥੋਂ ਲੈਣੇ ਆ? ਸਨਵੀਰ ਦੇ।
ਸਨਵੀਰ ਦੇ ਕੱਪੜੇ ਦੇਖਦੇ ਆ ਆਪਾਂ, ਦੇਖਦੇ ਆ।
ਆਹੋ, ਦੇਖ ਲਓ।
ਦੇਖਦੇ ਆ ਕਿੱਥੋਂ ਲੈਣੇ ਆਪਾਂ।
ਮੌਸਮ ਉਦਾਂ ਚੇਂਜ ਹੋਇਆ ਥੋੜਾ ਜਿਹਾ, ਹਨਾ?
ਦੇਖਦੇ ਆ ਕੇ। ਇਹਦੇ ਨੇ ਕੈਪ ਵਾਲੇ ਕੱਪੜੇ ਲੈਣੇ ਆ।
ਟੋਪੀਆਂ ਵਾਲੇ ਲਓ।
ਹੋਰ ਕੈਪ ਵਾਲੇ।
ਹਨਾ?
ਹੋਰ ਹੋਰ।
ਤੇ ਹੁਣ ਅਸੀਂ ਇਸ ਟਾਈਮ ਹੈਗੇ ਆ ਰਾਮਾ ਮੰਡੀ।
ਦਾਲ ਤਾਂ ਥੋੜੀ ਜਿਹੀ ਹੈਗੀ, ਹੁਣ ਇਹ ਨਹੀਂ ਪਤਾ ਸਬਜ਼ੀ।
ਮਮਾ, ਮੇਰਾ ਦਾਲ ਹੀ ਖਾਣ ਨੂੰ ਜੀ ਕਰਨ ਡਿਆ ਅੱਜ।
ਮੈਂ ਆਪਾਂ ਸਵੇਰੇ ਖਾਧੀ ਨਹੀਂ, ਖਾਣੀ ਸੀ ਰੋਟੀ।
ਉਹ
ਸਵੇਰ ਦੀ ਖਾਧੀ।
ਹੁਣ ਉਹੀ ਜੀ ਕਰਦਾ। ਮਿਲ ਗਿਆ ਲੋਨ।
ਕੱਢਿਆ ਪਿਆ ਜਿਹੜਾ ਸਾਡਾ ਜਲੂਸ ਕੱਢਿਆ ਇਹਨੇ ਸਾਡਾ ਪ੍ਰੀਤੀ ਯਾਰ। ਯਾਰ ਹੁਣ ਕੱਪੜੇ ਕਿੱਥੋਂ ਹਨੇਰੇ 'ਚ ਲੈਣੇ ਆ? ਉਹ ਦੇਖੋ, ਉਹ ਦੇਖੋ, ਪਿੱਛੇ ਚੈੱਕ ਕਰੋ, ਪਿੱਛੇ ਚੈੱਕ ਕਰੋ। ਆਹ ਦੇਖੋ, ਆਹ ਦੇਖੋ, ਇੱਧਰ ਦੇਖੋ ਪਿੱਛੇ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਧਰ ਚੈੱਕ ਕਰੋ। ਉਹ ਦੇਖੋ, ਉਹ ਦੇਖੋ, ਉਹ ਦੇਖੋ, ਉਹ ਦੇਖੋ, ਟੱਕ ਲਾਇਆ ਬਰਗਰ ਨੂੰ। ਆ ਕੀ ਚੱਲਣ ਡਿਆ ਇੱਧਰ? ਹੈਂ? ਇੱਕ ਅੱਧੀ ਦਿਖਾਓ ਕਿੱਦਾਂ ਦਾ ਸਵਾਦ, ਦੇਖਾਂ ਚੈੱਕ ਕਰਕੇ। ਦਿਖਾਓ ਤਾਂ ਦੇਖਾਂ ਮਾੜਾ ਜਿਹਾ। ਆ ਲਾਇਓ ਕੱਪੜਾ ਸਾਈਡ ਤੋਂ, ਕੱਪੜਾ।
ਮਨਵੀਰ, ਬਰਗਰ ਬੜਾ ਛੋਟਾ ਜਿਹਾ ਨਾ ਇਹ।
ਹਾਂ।
ਕਿੰਨੇ ਦਾ ਇਹ?
90 ਰੁਪਏ ਦਾ।
ਧਿਆਨ ਨਾਲ।
ਔਰ
ਪਿਆਜ਼ ਕਾਹਤੋਂ ਸੁੱਟਿਆ?
ਨਹੀਂ ਖਾਂਦਾ। ਹਾਂ।
ਬਸ ਠੀਕ ਆ, ਮਨਵੀਰ ਕਿੱਥੇ ਆ?
ਬਸ ਠੀਕ ਆ, ਮਨਵੀਰ ਕਿੱਥੇ? ਇੱਥੇ ਹੀ ਆ। ਔਰ ਉਹ ਭੱਜ ਗਿਆ, ਭੱਜ ਗਿਆ। ਔਰ ਆਹ ਦੇਖੋ ਜੀ ਚੋਰ। ਚੋਰੀਆਂ ਕਮਾਉਂਦਾ, ਚੋਰੀਆਂ ਕਮਾਉਂਦਾ। ਭੱਜਦਾ ਯਾਰ। ਆਹ ਕੀ ਕਰਦਾ, ਦੇਖ ਲਾ। ਗੱਡੀ ਬੰਦ ਕਰ ਲਓ। ਹਾਂਜੀ, ਆਪਾਂ ਰਾਮਾ ਮੰਡੀ, ਰਾਮਾ ਮੰਡੀ, ਰਾਮਾ ਮੰਡੀ। ਭਾਈ ਦੇਖੀ ਯਾਰ, ਗੱਡੀ ਲਾ ਕੇ ਮੂਹਰੇ। ਰਾਮਾ ਮੰਡੀ ਹੈ, ਰਾਮਾ ਮੰਡੀ। ਹਾਂਜੀ, ਲੋ ਵੀ ਸਾਡੇ ਜਾਗਣਾ ਅੱਜ ਮੁਕਤਸਰ ਸ਼ਹਿਰ ਮਹਾਮਾਈ ਦਾ ਆਪਾਂ ਦੇਖਣਾ ਇੱਧਰ ਨੂੰ ਮਾੜਾ ਜਿਹਾ। ਔਰ ਲਾਗੇ ਚੱਲ। ਔਰ ਅਜੇ ਅਸੀਂ ਗੇੜੀ ਕੱਢਣ ਆਏ ਆ। ਦੇਖਣ ਆਏ ਆ। ਲੋਕ ਕਾਫੀ ਜਾਣੇ, ਰਸ਼ ਪੈ ਗਿਆ ਉਹ ਤੱਕ। ਰਸ਼ ਬਹੁਤ ਆ ਨਾ। ਉਹ ਖਾਤੇ ਚੱਲਦੇ ਮੋੜ ਤੇ ਟੀ ਪੁਆਇੰਟ। ਜਲੰਧਰ ਵਾਲਾ ਰੋਡ ਆ ਇਹ। ਹਾਈਵੇ ਆ, ਹਾਈਵੇ। ਔਰ ਚਲਾਉਂਦੇ ਪੰਪ ਲੱਗ ਕੇ ਅੰਦਰ ਹੋ ਜਾਂਦੇ। ਮੈਂ ਦੇਖ ਲਈ ਇਹ, ਜੋਤ ਦੇਖ ਲਈ ਮੈਂ।
ਉਹ ਦੇਖੀ, ਉਹ ਦੇਖੀ, ਉਹ ਹਾਥੀ 'ਚ ਜਾਂਦੀ, ਉਹ ਛੋਟੀ ਹਾਥੀ 'ਚ ਜੋਤ ਆ ਮਹਾਮਾਈ ਦੀ। ਉਹ ਸਾਹਮਣੇ ਦੇਖੀ, ਤੈਨੂੰ ਦਿਖਾਉਂਦਾ ਮੈਂ, ਦਿਖਾਈ ਦਿੰਦਾ ਤੈਨੂੰ, ਰੁਕ ਜਾ, ਦਰਸ਼ਨ ਕਰਾ ਦਿੰਦੇ ਆ।
ਮੈਂ ਨੀ ਦਰਸ਼ਨ ਕੀਤੇ ਗਾਇਸ, ਸਾਰੇ ਜਣੇ ਦਰਸ਼ਨ ਕਰ ਲਿਓ ਮਹਾਮਾਈ ਦੇ।
ਕਰਾ ਦਿੰਦੇ ਦਰਸ਼ਨ, 2 ਮਿੰਟ। ਆਹ ਹਾਥੀ, ਛੋਟੇ ਹਾਥੀ 'ਚ ਆ ਜਾਂਦੇ, ਆਹ ਦੇਖੀ, ਦਿਖ ਜਾਣੀ ਇੱਧਰ।
ਆ ਜਾਂਦੇ ਆ। ਹਾਂ
ਆਹ ਦੇਖੀ, ਆਹ ਦੇਖੀ, ਉਹ ਮੱਥਾ ਟੇਕਣ ਗਏ ਲੋਕੀ, ਉਹ ਦੇ। ਜੈ ਮਾਤਾ ਬਈ, ਸਾਡਾ ਘਰ ਬਣ ਜਾਵੇ ਮਾਤਾ ਰਾਣੀ, ਸਾਡਾ ਘਰ ਬਣ ਜਾਵੇ।
ਹਾਂ, ਜੈ ਮਾਤਾ। ਆ ਉੱਥੇ ਆ।
ਮੈਂ ਦਿਖਾਈ ਦਿੰਦਾ, ਰੁਕ ਜਾ, ਸਾਰਿਆਂ ਨੂੰ 2 ਮਿੰਟ ਦੇ। ਉਹ ਦੇ, ਉਹ ਦੇ, ਉਹ ਦੇ, ਉਹ ਦੇ, ਉਹ ਦੇ, ਉਹ ਦੇਖ ਲਾ ਉਧਰ, ਉਹ ਜਾਂਦੇ।
ਇਹ ਦਿਖਾ ਦੋ। ਆ ਦੇ, ਆ ਦੇ। ਹਾਂ, ਹੁਣ ਲੈ ਕੇ ਚੱਲੇ ਆ ਨਾ ਜੋਤ।
ਦੇਖਿਆ ਨੀ? ਆਹੋ, ਨਹੀਂ ਹਜੇ ਨਹੀਂ ਲੈ ਕੇ ਚੱਲੇ, ਹਜੇ ਉਧਰ ਨੂੰ ਜਾਂਦੇ ਆ।
ਹੋਰ ਨਹੀਂ, ਲੈ ਕੇ ਚੱਲੇ ਆ। ਜਾਂ ਫਿਰ ਮੈਨੂੰ ਲੱਗਦਾ, ਫੇਰ ਮੈਨੂੰ ਲੱਗਦਾ ਫੇਰਾ ਕੱਢਣ ਚੱਲੇ ਆ, ਹਨਾ?
ਰਸਤਾ ਪਰ ਇੱਧਰ ਹੈ ਨਾ, ਜਾਗਰਣ ਤੇ ਇੱਧਰ ਆ। ਫੇਰਾ ਕੱਟਣ ਦੇ ਹਜੇ ਤੇ ਦਿਖਾਉਂਦਾ, ਰੁਕ ਜਾ, ਮੈਂ ਰੁਕ ਜਾ, ਤੈਨੂੰ ਦਿਖਾਉਂਦਾ ਜੋਤ। ਉਹ ਲੈ, ਉਹ ਅੱਗੇ ਆ ਨਾ ਉਹਦੇ, ਉੱਧਰ ਆ ਉਹਦੇ।
ਗਾਇਸ ਦੇਖਿਓ ਤੁਸੀਂ ਵੀ ਸਾਰੇ ਜਣੇ ਦਰਸ਼ਨ ਕਰ ਲਿਓ।
ਇੱਧਰ ਜੋਤਾਂ ਜਾਂਦੀਆਂ, ਆਹ ਦੇ, ਇੱਥੋਂ ਦੇਖ ਲਾ ਉਹਦੇ।
ਆ ਦੇਖੋ।
ਜੈ ਮਾਤਾ ਦੀ। ਆਹ ਵਾਲੀ ਗੱਡੀ ਚਾੜੀ ਚ,
ਜੈ ਮਾਤਾ ਦੀ। ਆਹ ਦੇਖੋ।
ਆਹ ਵਾਲੀ ਚ, ਆਹ ਦੇ, ਆਹ ਦੇ, ਤੈਨੂੰ ਦਿਖਾਉਂਦਾ, ਰੁਕ ਜਾ। ਉਹ ਰੁਕ ਜਾ, ਲੰਘ ਜਾਣੀ ਇਹਨਾਂ ਨੇ। ਉਹ ਕਿੰਨੇ ਜਾਣੇ ਜਾਂਦੇ।
ਉਹ ਦੇਖੋ ਜੋਤ ਜਾਂਦੀ ਪਈ, ਦੇਖੋ ਗਾਇਸ ਸਾਰੇ ਜਣੇ ਦਰਸ਼ਨ ਕਰ ਲਓ, ਦਰਸ਼ਨ ਕਰ ਲਓ।
ਉਹ ਦੇਖੋ ਮਾਤਾ ਰਾਣੀ ਦੀ ਜੋਤ ਆ। ਉਹ ਦੇ।
ਆਹ ਦੇਖੋ, ਪਰ ਦਿਖਣੀ ਨਹੀਂ ਨਾ।
ਦਿਖ ਜਾਣੀ, ਗੱਡੀ ਵੀ ਅੱਗੇ ਚੱਲ ਗਈ, ਉੱਥੇ ਦਿਖ ਜਾਣੀ ਰਿਕਸ਼ੇ ਲੱਗੇ।
ਫਿਰ ਤੁਸੀਂ ਹੌਲੀ ਕਰ ਲਓ ਨਾ।
ਉਹ ਦੇ।
ਆਹ ਦੇਖੋ, ਹਾਂ, ਥੋੜੀ ਜਿਹੀ ਪਿੱਛੇ ਰੱਖੋ ਤੁਸੀਂ, ਪਿੱਛੇ ਗੱਡੀਆਂ ਆਉਂਦੀਆਂ ਨਾ।
ਜੈ ਮਾਤਾ ਦੀ। ਲੰਘ ਜਾਣੀ ਆਪੇ। ਉਹ ਦੇ ਪਟਾਕੇ ਚੱਲਦੇ ਉਹਦੇ।
ਹਾਂ, ਆਹ ਦੇਖੋ ਪਟਾਕੇ ਚੱਲਦੇ।
ਉਹ ਦੇ।
ਹਾਂ।
ਇਹ ਦੇਖਣਾ। ਲਓ ਵੀ ਸਾਹਮਣੇ ਮਹਾਮਾਈ ਦੀ ਜੋਤਾਂ ਜੀ, ਦਰਸ਼ਨ ਕਰ ਲਓ, ਮੰਗ ਲਓ ਜੋ ਮੰਗਣਾ। ਆਹ ਦੇਖੋ ਸਾਹਮਣੇ ਜੀ। ਆਹ ਦੇਖੋ, ਆਹ ਦੇ, ਆਹ ਦੇਖੋ, ਆਹ ਦੇ, ਆਹ ਦੇ, ਆਹ ਦੇ, ਆਹ ਦੇ, ਆਹ ਦੇ। ਹੋ ਗਏ ਦਰਸ਼ਨ? ਆਹ ਦੇਖੋ ਹੁਣ ਜ਼ਿਆਦਾ ਹੋ ਗਿਆ। ਆਹ ਦਰਸ਼ਨ ਕਰ ਲਓ ਜੀ ਸਾਰੇ ਜਾਣੇ। ਆਹ ਦੇਖੋ, ਬਹੁਤ ਦੂਰੋਂ ਲਿਆਂਦੀਆਂ ਜੋਤਾਂ। ਆਹ ਦੇਖੋ, ਮਾਤਾ ਦੀ ਹੋਈਆਂ ਜੋਤਾਂ। ਉਹ ਦੇ, ਦੇਖੀ ਵੀ, ਆਹ ਦੇ, ਦੇਖ ਲਿਆ।
ਹੋਰ।
ਲੋ ਵੀ ਆ ਜਾਗਰਣ ਇੱਧਰ ਆ ਸ਼ਾਹ ਇੱਧਰ ਜਾਗਰਣ ਆ ਦੇਖੋ। ਵਾਹ ਜੀ ਵਾਹ। ਆਈਏ ਥੋੜੇ ਟਾਈਮ ਦੇ ਰਾਤ ਨੂੰ। ਇੱਧਰ ਜਾਗਰਣ ਆ ਦੇਖੋ, ਆਹ ਤੇ ਗੇਟ। ਆਪਾਂ ਤਾਂ ਅਜੇ ਖਾਲੀ ਆ ਪੰਡਾਲ। ਉਹ ਦੇਖੋ ਨਾ।
ਆ ਦੇਖੋ, ਜੈ ਮਾਂ, ਜੈ ਮਾਂ, ਜੈ ਮਾਂ।
ਜੈ ਮਾਤਾ ਦੀ।
ਕਰੋ ਵੀ ਦਰਸ਼ਨ।
ਇੱਥੇ ਦਰਸ਼ਨ ਕਰਦੇ ਹੈ।
ਹੋਰ।
ਹੈ।
ਆ ਦੇਖੋ ਕਿੰਨਾ ਸੋਹਣਾ ਪੰਡਾਲ ਸਜਾਇਆ ਹੋਇਆ, ਦੇਖੋ।
ਜੈ ਮਾਤਾ ਦੀ।
ਸਜਾਇਆ ਦੇਖੋ ਕਿੰਨਾ ਪਿਆਰਾ ਹੈ।
ਕੋਈ ਨਾ, ਆਪਾਂ ਦੇਖਦੇ ਦੇਖਾਂਗੇ ਫਿਰ।
ਹੈਂ?
ਦੇਖਦੇ ਕੋਈ ਨਾ, ਦੇਖਾਂਗੇ ਫਿਰ ਵੀ ਦੇਖਾਂਗੇ ਹਨਾ।
ਹੋਰ ਆਪਾਂ ਕਦੀ ਆਏ ਵੀ ਨਹੀਂ ਓਦਾਂ ਨਾ, ਕਦੀ ਵੀ ਨਹੀਂ ਆਏ ਨਾ।
ਮੈਂ ਤਾਂ ਆਇਆ ਉਦਾਂ, ਪਹਿਲਾਂ ਉੱਧਰ ਹੁੰਦਾ ਸੀ ਸਕੂਲ ਚ।
ਪਰ ਮੈਂ ਨਹੀਂ ਆਈ ਕਦੀ। ਏਕ ਓੰਕਾਰ ਜੀ।
ਵਧੀਆ ਸੀ।
ਸਾਰੇ ਗੁਰੂ ਪੀਰਾਂ ਦੇ ਦੇਖੋ ਬੋਰਡ ਲੱਗੇ ਹੋਏ ਆ ਇੱਥੇ।
ਵਧੀਆ ਸੀ।
ਹਾਂ, ਬਹੁਤ ਸੋਹਣਾ ਸੀ, ਬਹੁਤ ਪਿਆਰਾ ਹੈ। ਕੀ ਕੀ ਕਹਿੰਦੇ?
ਕੋਈ ਨਹੀਂ, ਚਲੀਏ ਬਸ।
ਜਿਨ੍ਹਾਂ ਨੇ ਬਹੁਤ ਹੀ ਵਧੀਆ ਭੇਟਾਂ ਗਾਈਆਂ ਔਰ ਅੱਜ ਉਹਨਾਂ ਦਾ ਨਾਮ ਜਿਹੜਾ ਹੈ, ਜਿੱਥੇ ਜਿੱਥੇ ਵੀ ਸੁਣਦੇ ਆ, ਮਨ ਨੂੰ ਸਕੂਨ ਮਿਲਦਾ ਹੈ ਤੇ ਉਹੋ ਹੀ ਰਸ ਤੁਹਾਡੇ ਸਾਹਮਣੇ
ਆਹ ਬਹੁਤ ਗੱਲਬਾਤ ਹੈ, ਇੱਕ ਮਿੰਟ, ਬਹੁਤ ਗੱਲਬਾਤ ਆ ਦੇ।
ਬੱਸ
ਆ ਚੈੱਕ।
ਇਹ ਪਾਰਟੀ ਲੈ ਕੇ ਆਏ ਨੇ
ਅੱਡਾ ਉੱਪਰ ਜਾਗਰਣ।
ਹਾਂ,
ਅੰਮ੍ਰਿਤਸਰ ਵਾਲੇ ਮਿੰਨੀ ਚੰਚਲ ਜੀ।
ਜਾਗਰਣ ਤੇ ਆ ਗਏ, ਜਾਗਰਣ ਤੇ।
ਹੈਲੋ ਗਾਇਸ, ਜਾਗਰਣ ਦੇ ਦਿਖਾਓ, ਦੇਖੋ।
ਆ ਵੀ ਆ ਵੀ ਆ। ਆ ਵੀ ਆ, ਆ ਵੀ ਆ।
ਆ ਤੇ ਦਈ ਮੜਿਆ।
ਆ ਵੀ ਆ।
ਆ ਦਈ।